ਗਗਨਪ੍ਰੀਤ ਸਿੰਘ ਉਰਫ ਗੱਗੂ, ਇਹ ਮੇਨ ਦੋਸ਼ੀ ਸੀਗਾ ਜਿਹਨੇ ਫਾਇਰਿੰਗ ਕੀਤੀ ਸੀ। ਇਹਦੇ ਕੋਲੋਂ ਇੱਕ ਪਿਸਤੌਲ 32 ਬੋਰ ਤੇ ਇੱਕ ਮੈਗਜ਼ੀਨ ਵੀ ਰਿਕਵਰ ਹੋਇਆ ਤੇ ਜਿਹੜਾ ਰੇਕੀ ਲਈ ਵਰਤਿਆ ਮੋਟਰਸਾਈਕਲ ਸਪਲੈਂਡਰ ਸੀ, ਉਹ ਵੀ ਇਹਦੇ ਕੋਲੋਂ ਰਿਕਵਰ ਹੋਇਆ। ਦੂਜਾ ਦੋਸ਼ੀ ਨਵਜੋਤ ਸਿੰਘ ਉਰਫ ਮੋਨੂ, ਇਹਨੇ ਪਹਿਲਾਂ ਰੇਕੀ ਦੇ ਵਿੱਚ ਮਦਦ ਕੀਤੀ ਸੀ। ਤੀਜਾ ਦੋਸ਼ੀ ਧੀਰਜ ਕੁਮਾਰ ਉਰਫ ਚੇਤਨ, ਇਹਨੇ ਵੀ ਰੇਕੀ ਦੇ ਵਿੱਚ ਮਦਦ ਕੀਤੀ ਸੀ। ਇਹਨਾਂ ਤੋਂ ਇੱਕ ਜਿਹੜਾ ਮੋਟਰਸਾਈਕਲ ਵਾਰਦਾਤ ਲਈ ਵਰਤਿਆ ਗਿਆ ਸੀ, ਉਹ ਵੀ ਰਿਕਵਰ ਹੋ ਗਿਆ, ਮੋਟਰਸਾਈਕਲ ਮਾਰਕਾ TVS rider, ਤੇ ਇੱਕ ਏਅਰ ਪਿਸਟਲ ਸੀਗੀ, ਉਹ ਵੀ ਇਹਨਾਂ ਤੋਂ ਰਿਕਵਰ ਹੋ ਗਈ।
ਸਰ, ਮੋਨੂ ਦਾ ਕਿੱਦਾਂ ਲਿੰਕ ਬਣਿਆ ਇਹਨਾਂ ਨਾਲ ਜੀ?
ਇਹ ਜੀ ਆਪਸ 'ਚ ਪਹਿਲਾਂ ਹੀ ਜਾਣਦੇ ਸੀਗੇ। ਇਹਦੇ ਵਿੱਚ ਦੋ ਦੋਸ਼ੀ ਜਿਹੜੇ ਹੈਗੇ ਉਹ ਅਜੇ ਗ੍ਰਿਫਤਾਰ ਕਰਨੇ ਰਹਿੰਦੇ ਆ। ਜਿਹੜੇ ਮੌਕੇ ਤੇ ਸੀ, ਟੋਟਲ ਤਿੰਨ ਦੋਸ਼ੀ ਆਏ ਸੀਗੇ। ਇੱਕ ਗਗਨਪ੍ਰੀਤ ਜਿਹੜਾ ਗ੍ਰਿਫਤਾਰ ਹੋ ਗਿਆ, ਜਿਹੜੇ ਬਾਕੀ ਦੋ ਦੋਸ਼ੀ ਸੀਗੇ ਉਹਨਾਂ ਥਰੂ ਇਹਨਾਂ ਸਾਰਾ ਦਾ ਲਿੰਕ ਬਣਿਆ ਸੀਗਾ।
ਰਵੀ ਬਲਾਚੌਰੀਆ क्या रोल है सर इसमें?
ਸਰ, ਜਿਵੇਂ ਉਸ ਦਿਨ ਪੁਲਿਸ ਕਹਿ ਰਹੇ ਸੀ।
रवि बलाचौरिया क्या रोल है इसमें?
ਇਹਦੇ ਵਿੱਚ ਜਿਹੜੀ ਇਹ ਵਾਰਦਾਤ ਹੋਈ ਹੈਗੀ ਹੈ, ਇਹਦੇ ਵਿੱਚ ਜਿਹੜਾ ਮੇਨ ਮਾਸਟਰਮਾਈਂਡ ਸੀਗਾ ਉਹ ਕਮਲ ਸੀਗਾ, ਉਹਨੂੰ ਵੀ ਅਸੀਂ ਜਲਦੀ ਅਰੈਸਟ ਕਰ ਲਾਂਗੇ। ਇਹ ਜਿਹੜੇ ਹੈਗੇ ਆ, ਇਹ ਉਹਦੇ ਪੁਰਾਣੇ ਜਾਣਕਾਰ ਹੈਗੇ ਰਵੀ ਬਲਾਚੌਰੀਆ ਦੇ, ਬਟ ਜਿਹੜਾ ਇਹਨੂੰ ਸਾਰਾ ਪਲਾਨ ਕੀਤਾ ਸੀ ਉਹ ਇਹ ਕਮਲ ਨੇ ਕੀਤਾ ਸੀ। ਸਾਡੀ team SP investigation, DSP investigation, DSP Nawanshahr, CIA incharge ਤੇ SHO ਔੜ ਨੇ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ। ਇਹਨਾਂ ਤਿੰਨਾਂ ਦੋਸ਼ੀਆਂ ਨੇ 25 ਤਰੀਕ ਨੂੰ ਪਿੰਡ ਸਾਲੋਂ ਥਾਣਾ ਔੜ ਦੇ ਵਿੱਚ ਵੈਸਟਰਨ ਯੂਨੀਅਨ ਦੀ ਸ਼ਾਪ ਦੇ ਵਿੱਚ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਲਈ ਫਾਇਰਿੰਗ ਕੀਤੀ ਸੀ। ਉਸ ਤੋਂ ਬਾਅਦ ਉੱਥੇ ਮੁਕੱਦਮਾ ਨੰਬਰ 46 ਥਾਣਾ ਔੜ ਦੇ ਵਿੱਚ ਦਰਜ ਕੀਤਾ ਗਿਆ ਤੇ ਦੌਰਾਨੇ ਤਫਤੀਸ਼ ਹਿਊਮਨ ਇੰਟੈਲੀਜੈਂਸ ਤੇ ਟੈਕਨੀਕਲ ਇਨਪੁਟਸ ਦੀ ਮਦਦ ਨਾਲ ਇਹਨਾਂ ਤਿੰਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਜਿਹੜੇ ਹੈਗੇ ਆ ਇਹ ਉਹਦੇ ਪੁਰਾਣੇ ਜਾਣਕਾਰ ਹੈਗੇ ਰਵੀ ਬਲਾਚੌਰੀਆ ਦੇ, ਬਟ ਜਿਹੜਾ ਇਹਨੂੰ ਸਾਰਾ ਪਲਾਨ ਕੀਤਾ ਸੀ ਉਹ ਇਹ ਕਮਲ ਨੇ ਕੀਤਾ ਸੀ।
ਸਰ, ਇਹ ਨਸ਼ਿਆਂ ਦੀ ਪੂਰਤੀ ਲਈ?
ये फर्स्ट टाइम सारे काम किया ਸਰ?
ਇਹਨਾਂ ਦੇ ਵਿੱਚ ਜਿਹੜੇ ਤਿੰਨਾਂ ਦੇ ਹਜੇ ਤੱਕ ਕੋਈ ਵੀ ਪੁਰਾਣਾ ਮੁਕੱਦਮਾ ਸ਼ੁਰੂ ਸਾਨੂੰ ਸਾਡੇ ਧਿਆਨ 'ਚ ਨਹੀਂ ਆਇਆ। ਇਹਨਾਂ ਨੂੰ ਅੱਜ ਅਸੀਂ ਕੋਰਟ 'ਚ ਪੇਸ਼ ਕੀਤਾ ਸੀ, ਇਹਨਾਂ ਦਾ ਰਿਮਾਂਡ ਵੀ ਲੈ ਲਿਆ ਤੇ ਸਾਨੂੰ ਲੱਗਦਾ ਕਿ ਇਹਨਾਂ ਤੋਂ ਜਿਹੜੀਆਂ ਪੁਰਾਣੀਆਂ ਵਾਰਦਾਤਾਂ ਇਸ ਏਰੀਏ 'ਚ ਹੋਈਆਂ ਉਹ ਵੀ ਟਰੇਸ ਹੋ ਸਕਦੀਆਂ।
ਸਰ, ਇਹਨਾਂ ਨੇ ਨਸ਼ਿਆਂ ਦੀ ਪੂਰਤੀ ਲਈ ਇਹ ਘਟਨਾ ਨੂੰ ਅੰਜਾਮ ਕੀਤਾ ਜਾਂ ਇਹਨਾਂ ਦੀ ਕੋਈ ਹੋਰ ਮਜਬੂਰੀ ਸੀ?
ਕਿੰਨੀ ਦੇਰ ਰਿਮਾਂਡ ਮਿਲਿਆ ਸਰ?
ਇਹ ਦੇਖੋ ਜੀ, ਇਹਨਾਂ ਨੂੰ ਪੈਸੇ ਦੀ ਵੀ ਲੋੜ ਸੀਗੀ। ਹਜੇ ਤੱਕ ਇਹਨਾਂ ਵੱਲੋਂ ਨਸ਼ਾ ਕਰਨ ਸੰਬੰਧੀ ਕੋਈ ਗੱਲ ਸਾਹਮਣੇ ਨਹੀਂ ਆਈ, ਬਟ ਅਸੀਂ ਉਹ ਸਾਰੇ ਵੀ ਤਫਤੀਸ਼ ਕਰਾਂਗੇ ਕਿ ਜੀ ਇਹਨਾਂ ਨੇ ਕੋਈ ਨਸ਼ੇ ਦੀ ਪੂਰਤੀ ਕਰਨੀ ਸੀ ਜਾਂ ਪਹਿਲਾਂ ਕੋਈ ਅਜਿਹਾ ਕੰਮ ਤਾਂ ਨਹੀਂ ਸੀ ਕਰਦੇ।
ਸਰ, ਦੋ ਗੱਲਾਂ ਸਮਝਣੀਆਂ ਜ਼ਰੂਰੀ ਹੈ ਜੀ। ਇੱਕ ਤਾਂ ਦੁਕਾਨਦਾਰ ਨੇ ਕਿਹਾ ਸੀਗਾ ਕਿ ਏਅਰ ਗਨ ਸੀਗੀ, ਹੁਣ 32 ਬੋਰ ਵੀ ਫੜੀ ਹੋਈ ਹੈ ਗਗਨ ਦੇ ਕੋਲ। ਤੇ ਦੂਜੀ ਗੱਲ ਉਹਨੇ ਕਿਹਾ ਸੀ ਸਪਲੈਂਡਰ ਮੋਟਰਸਾਈਕਲ ਸੀ, ਇੱਥੇ ਆਪਾਂ ਪੜ੍ਹ ਪਾ ਰਹੇ ਕਿ TVS rider motorcycle ਲਿਖਿਆ ਹੋਇਆ।
ਅਸੀਂ ਜੀ ਜਦੋਂ ਮੌਕੇ ਤੇ ਸਾਡੇ ਅਫਸਰ ਗਏ ਸੀ, ਉੱਥੋਂ ਚਾਰ ਖੋਲ ਰਿਕਵਰ ਹੋਏ ਸੀ। ਜਦੋਂ ਦੁਕਾਨਦਾਰ ਨੂੰ ਸ਼ਾਇਦ ਕੋਈ ਗਲਤੀ ਲੱਗ ਗਈ ਹੋਵੇ। ਏਅਰ ਪਿਸਟਲ ਵੀ ਸੀਗਾ ਇਹਨਾਂ ਕੋਲ, ਦੋ ਪਿਸਟਲ ਸੀਗੀਆਂ ਤੇ ਮੌਕੇ ਤੋਂ ਚਾਰ ਖੋਲ ਵੀ ਰਿਕਵਰ ਹੋਏ 32 ਬੋਰ ਦੇ। ਜਿਹੜੇ ਉਹ ਰਿਕਵਰ ਹੋਏ ਆ ਉਹ ਇਸੇ ਪਿਸਟਲ ਦੇ ਹੈਗੇ ਆ ਤੇ ਦੂਜਾ ਇੱਕ ਏਅਰ ਪਿਸਟਲ ਸੀਗਾ ਜਿਹੜਾ ਨਕਲੀ ਪਿਸਟਲ ਸੀ। ਤਾਂ ਇਹ ਦੋਵੇਂ ਸੀਗੇ। ਦੂਜਾ ਜਿਹੜਾ ਸਪਲੈਂਡਰ ਮੋਟਰਸਾਈਕਲ ਹੈ ਉਹ ਪਹਿਲਾਂ ਰੇਕੀ ਲਈ ਯੂਜ਼ ਹੋਇਆ ਸੀ। ਅਸੀਂ CCTV footage ਵੀ ਦੇਖੀ ਹੈ, ਉਹਦੇ ਵਿੱਚ ਜਿਹੜਾ ਇਹੀ TVS motorcycle ਹੈ ਇਹੀ ਦਿਖ ਰਿਹਾ ਹੈ।
ਸਰ, ਔਰ ਕੋਈ ਸਹਿਯੋਗੀ ਨੇ ਇਹਨਾਂ ਦੇ ਨਾਲ?
ਹਾਂਜੀ ਹਾਂ, ਇਹਨਾਂ ਦੇ ਵਿੱਚ ਜਿਹੜੇ ਦੋ ਬੰਦੇ ਆ ਉਹ ਹਜੇ ਫੜਨ ਵਾਲੇ ਰਹਿੰਦੇ ਹੈਗੇ ਜੀ। ਇਹ ਟੋਟਲ ਪੰਜ ਮੈਂਬਰ ਸੀਗੇ ਜਿਨ੍ਹਾਂ ਨੇ ਸਾਰਾ ਪਲਾਨ ਕੀਤਾ ਸੀ।
ਸਰ, ਸੰਦੀਪ ਤੇ
ਕਾਰਤੂਸ ਕਿੰਨੇ ਸਰ ਇਸ ਦੇ ਕੋਲ ਸੀਗਾ?
ਇਹਦੇ ਵਿੱਚ ਸਾਨੂੰ ਮੌਕੇ ਤੋਂ ਚਾਰ ਖਾਲੀ ਖੋਲ ਮਿਲੇ ਹੈਗੇ ਜੀ 32 ਬੋਰ।
ਸਰ, ਸੰਦੀਪ ਤੇ ਰਵੀ।
ਐਕਸਟਰਾ ਕੋਈ ਨਹੀਂ ਮਿਲਿਆ?
ਹਾਂਜੀ, ਐਕਸਟਰਾ ਕੋਈ ਨਹੀਂ।
ਸਰ, ਇੱਕ ਗੈਂਗਸਟਰ ਦਾ ਆ ਰਿਹਾ ਚ ਨਾਂ ਸੰਦੀਪ ਕੁਮਾਰ ਦਾ, ਇਹਨਾਂ ਦਾ ਗਰੋਹ ਸੀਗਾ ਜਾਂ ਕਿੱਦਾਂ ਇਹਨਾਂ ਦੀ ਇਨਵੋਲਵ ਸੀ?
ਇਹ ਜਿਹੜੇ ਇਹਨਾਂ ਦੇ ਵਿੱਚ ਜਿਹੜੇ ਦੋ ਤਿੰਨ ਬੰਦੇ ਆ ਜੀ, ਇਹ ਪੁਰਾਣੇ ਜਿਹੜਾ ਹੈਗੇ ਰਵੀ ਬਲਾਚੌਰੀਆ ਨੂੰ ਪੁਰਾਣੇ ਜਾਣਦੇ ਸੀਗੇ।
ਠੀਕ ਹੈ।
ਸਰ, ਜਿਹੜੇ ਨਹੀਂ ਫੜੇ ਗਏ ਉਹ ਜਾਣਦੇ ਸੀਗੇ ਜੀ ਕਿ ਜਿਹੜੇ ਫੜੇ ਗਏ?
ਇਹਦੇ ਵਿੱਚ ਜਿਹੜਾ ਗਗਨਪ੍ਰੀਤ ਹੈ ਉਹ ਵੀ ਰਵੀ ਬਲਾਚੌਰੀਆ ਨੂੰ ਪੁਰਾਣਾ ਜਾਣਦਾ ਸੀ।
ਇਹ ਜਿਹੜਾ
ਪਰ ਉਹ ਤਾਂ ਜੇਲ੍ਹ ਵਿੱਚ ਹੈ ਜੀ, ਫਿਰ ਇਹਦਾ ਰਾਬਤਾ ਕਿਵੇਂ?
ਪਿਸਤਲ ਇਹ ਕਿਹਦੇ ਨਾਲ ਹੋਈ ਪਿਸਤਲ?
ਇਹ ਵੀ ਪਹਿਲਾਂ ਜੇਲ੍ਹ ਯਾਤਰਾ ਕਰ ਚੁੱਕਾ ਜੀ।
ਇਹ ਨਹੀਂ ਜੀ, ਇਹ ਜਿਹੜਾ ਇਹਨਾਂ ਦਾ ਰਾਬਤਾ ਜਿਹੜਾ ਦੂਜਾ ਜਿਹੜਾ ਫੜਿਆ ਨਹੀਂ ਗਿਆ ਜੀ, ਉਹਦੇ ਥਰੂ ਇਹਨਾਂ ਦਾ ਆਪਸ 'ਚ ਰਾਬਤਾ ਸੀਗਾ।
ਸਰ, ਏਅਰ ਪਿਸਟਲ ਕਿੱਥੋਂ ਲਈ, ਕੁਝ ਪਤਾ ਲੱਗਿਆ ਏਅਰ ਪਿਸਟਲ ਕਿੱਥੋਂ ਲਈ ਇਹਨਾਂ?
ਹਾਂਜੀ। ਉਹ ਅਸੀਂ ਜੀ ਅੱਜ ਹੀ ਰਿਮਾਂਡ ਲਿਆ ਹੈਗਾ ਇਹਨਾਂ ਦਾ। ਉਹ ਅਸੀਂ ਇਹਨਾਂ ਤੋਂ ਜਿਹੜੀ ਇਹ ਪਿਸਟਲ ਇੱਕ ਬੜਾ ਇਹ ਵਧੀਆ ਵੈਪਨ ਹੈਗਾ ਜਿਹੜਾ ਪਿਸਟਲ 32 ਬੋਰ, ਉਹ ਵੀ ਅਸੀਂ ਪੁੱਛਾਂਗੇ ਕਿ ਕਿੱਥੋਂ ਲੈ ਕੇ ਆਏ ਆ, ਕਿੱਥੋਂ ਇਹਨਾਂ ਨੇ ਜਿਹੜੇ ਦੂਜੇ ਰੌਂਦ ਸੀਗੇ ਉਹ ਖਰੀਦੇ ਤੇ ਏਅਰ ਪਿਸਟਲ ਕਿੱਥੋਂ ਖਰੀਦਿਆ, ਉਹ ਸਾਰਾ ਤਫਤੀਸ਼।
ਸਰ, ਕਿੰਨੀ ਕੁ ਉਮਰ ਦੇ ਕਿੰਨੀ ਕੁ ਉਮਰ ਦੇ ਹੈਗੇ ਆ ਜੀ?
ਇਹ ਜਿਹੜਾ ਗਗਨਪ੍ਰੀਤ ਹੈ ਜੀ, ਇਹਦੀ ਉਮਰ 24 ਸਾਲ ਹੈ, ਨਵਜੋਤ ਦੀ 21 ਸਾਲ ਤੇ ਜਿਹੜਾ ਧੀਰਜ ਹੈ ਉਹਦੀ 22 ਸਾਲ ਹੈਗੀ ਹੈ।
ਰਿਮਾਂਡ ਕਿੰਨਾ ਸਰ?
ਰਿਮਾਂਡ ਕਿੰਨਾ ਮਿਲਿਆ? 2 ਦਿਨ ਦਾ ਰਿਮਾਂਡ ਮਿਲਿਆ ਹੈਗਾ ਸਾਨੂੰ, ਅਸੀਂ ਅੱਜ ਹੀ ਪੇਸ਼ ਕੀਤਾ ਹੈਗਾ ਕੋਰਟ।
ਸਰ, ਇਹ 'ਚ ਜਿਹੜਾ ਨਵਜੋਤ ਧੀਰਜ ਜਿਹੜੇ ਦੋ ਹੈਗੇ, ਇਹਨਾਂ ਦੇ ਰੈਕੀ 'ਚ ਇਨਵੋਲਵਮੈਂਟ ਹੈ ਜਾਂ ਹੋਰ ਵੀ ਹੈਗੀ?
ਨਹੀਂ, ਮੌਕੇ ਤੇ ਸਿਰਫ ਜਿਹੜਾ ਇਹਨਾਂ ਚੋਂ ਗਗਨਪ੍ਰੀਤ ਸਿੰਘ ਉਰਫ ਗੱਗੂ ਮੌਕੇ ਤੇ ਸੀਗਾ, ਜਿਹਨੇ ਫਾਇਰਿੰਗ ਵੀ ਕੀਤੀ। ਜਿਹੜੇ ਦੋ ਨਵਜੋਤ ਤੇ ਧੀਰਜ ਹੈ, ਇਹਨਾਂ ਨੇ ਪਹਿਲਾਂ ਰੇਕੀ ਕੀਤੀ ਸੀ।
ਰੈਕੀ ਕੀਤੀ।
ਸਰ, ਪ੍ਰੈਸ ਨੋਟ ਵਿੱਚ ਵੀ ਪੜ੍ਹ ਪਾ ਕਿ ਇੱਕ ਪਹਿਲਾਂ ਇਲੈਕਟ੍ਰੀਸ਼ੀਅਨ ਦਾ ਕੰਮ ਕਰਦਾ ਸੀ, ਇੱਕ ਡਰਾਈਵਰ ਹੈ। ਹੁਣ ਇਹ ਵਿਹਲੇ ਸੀਗੇ ਕਿ ਕੰਮ ਕਰਦੇ ਸੀਗੇ?
ਇਹ ਜੀ ਹੁਣ ਵੀ ਕੰਮ ਕਰਦੇ ਆ, ਬਟ ਜਿਹੜੀ ਇਹ ਇਦਾਂ ਦੀਆਂ ਵਾਰਦਾਤਾਂ 'ਚ ਵੀ ਇਨਵੋਲਵ ਹੈਗੇ ਆ। ਤਾਂ ਹੀ ਮੈਂ ਤੁਹਾਨੂੰ ਕਿਹਾ ਕਿ ਅਸੀਂ ਰਿਮਾਂਡ ਇਹਨਾਂ ਦਾ ਲਿਆ, ਸਾਨੂੰ ਲੱਗਦਾ ਕਿ ਹੋਰ ਵੀ ਇਹਨਾਂ ਤੋਂ ਵਾਰਦਾਤਾਂ ਟਰੇਸ ਹੋ ਸਕਦੀਆਂ, ਬਟ ਹਜੇ ਤੱਕ ਕੋਈ ਪਹਿਲਾ ਮੁਕੱਦਮਾ ਸਾਡੇ ਧਿਆਨ 'ਚ ਨਹੀਂ ਆਇਆ ਜਿਹੜਾ ਇਹਨਾਂ ਤੇ ਹੋਵੇ।
ਸਰ।